ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਦੋਸਤੋ, ਆਪਾਂ ਸਾਰਿਆਂ ਨੇ, ਕਾਂਗਰਸ ਪਾਰਟੀ ਨੇ ਬਹੁਤ ਵਧੀਆ ਆਪਾਂ ਨੂੰ ਕੈਂਡੀਡੇਟ ਦਿੱਤੇ ਹੈ ਬਲਾਕ ਸੰਮਤੀ ਦੇ ਵਿੱਚ। ਮੇਰੇ ਵੀਰ ਸਰਦਾਰ ਸੁਰਜੀਤ ਸਿੰਘ ਜੀ, ਮੇਰੇ ਨਾਲ ਆਏ ਹੋਏ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ, ਸੰਦੀਪ ਜੀ ਸਾਡੇ ਸਾਥੀ, ਕੀ ਹਾਲ ਚਾਲ, ਸਾਰੇ ਹੀ ਸਰਪੰਚ, ਨੰਬਰਦਾਰ ਸਾਹਿਬਾਨ, ਸਾਬਕਾ ਸਰਪੰਚ ਸਾਹਿਬਾਨ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਫੀ ਚਾਹਨਾ ਕਿ ਨਾਮ ਨਹੀਂ ਲੈ ਸਕਦਾ ਕਿਉਂਕਿ ਦੇਰ ਬਹੁਤ ਹੁੰਦੀ ਪਈ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਫਤਿਹ ਚ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਆਪਣੇ ਪਿੰਡ ਦਾ ਤੁਹਾਡਾ ਆਪਣਾ ਨੌਜਵਾਨ ਸਾਥੀ ਬਲਾਕ ਸੰਮਤੀ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ। ਕਈ ਜਗ੍ਹਾ ਤੇ ਜਾਈਦਾ ਤੇ ਉੱਥੇ ਗੱਲ ਹੁੰਦੀ ਕਿ ਬਲਾਕ ਸੰਮਤੀਆਂ ਹੁੰਦੀਆਂ ਕੀ ਹੈ। ਬਲਾਕ ਸੰਮਤੀ ਉਹ ਹੈ ਜਿਹੜਾ ਸਰਕਾਰ ਦਾ ਪੈਸਾ ਆਮ ਪਬਲਿਕ ਤੱਕ ਜਾਂਦਾ ਹੈ, ਡਿਵੈਲਪਮੈਂਟ ਵਾਸਤੇ, ਕਮਰਿਆਂ ਵਾਸਤੇ, ਸ਼ੈੱਡਾਂ ਵਾਸਤੇ, ਉਹ ਸਹੀ ਤਰੀਕੇ ਨਾਲ ਲੋੜਵੰਦਾਂ ਦੇ ਘਰਾਂ ਤੱਕ ਪਹੁੰਚ ਜਾਏ। ਪਹਿਲਾਂ ਅਫਸਰ ਹੀ ਗੋਲਮੋਲ ਕਰ ਜਾਂਦੇ ਸੀ। ਆਉਣ ਵਾਲੀ ਤੁਹਾਡੀ ਸਰਕਾਰ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਤੁਸੀਂ ਮਨ ਬਣਾਈ ਬੈਠੇ ਬਣਾਣੀ ਹੈ ਤੇ ਗੁਰੂ ਸਾਹਿਬ ਜਲਾਲਾਬਾਦ ਤੋਂ ਮੈਂ ਪਾਰਟੀ ਹਾਈ ਕਮਾਂਡ ਨੂੰ ਕਹਿ ਕੇ ਆਇਆ ਕਿ ਦੋਵੇਂ ਸੀਟਾਂ ਜਿੱਤ ਕੇ ਤੁਹਾਡੀ ਝੋਲੀ 'ਚ ਪਾਵਾਂਗੇ। ਤੇ ਆ ਨੀਂਹ ਰੱਖਣ ਲੱਗੇ ਆ ਆਪਾਂ ਦੋ ਹਜ਼ਾਰ ਸਤਾਈ ਦੀ। ਨੀਂਹ ਮਜ਼ਬੂਤ ਕਰਕੇ ਰੱਖੋ ਤਾਂ ਜੋ ਅਸੀਂ ਮਜ਼ਬੂਤੀ ਨਾਲ ਜਿਹੜਾ ਜਿਹੜੀ ਬਿਲਡਿੰਗ ਹੈ ਉਹ ਬਣਾ ਸਕੀਏ। ਆ ਇਲੈਕਸ਼ਨ ਕੋਈ ਆਮ ਇਲੈਕਸ਼ਨ ਨਹੀਂਗਾ। ਇੱਕ ਤਾਂ ਅਗਲਾ ਇਲੈਕਸ਼ਨ ਆਉਣ ਵਾਲਾ ਵੀ ਹੈ ਔਰ ਦੂਸਰਾ ਜਿਹੜਾ ਇਹ ਬਲਾਕ ਸੰਮਤੀ ਹੈ, ਇਹ ਉਹ ਇਲੈਕਸ਼ਨ ਹੈ ਜਿਹੜਾ ਆਮ ਪਬਲਿਕ ਦੇ ਨਾਲ ਪਿੰਡਾਂ ਤੱਕ, ਗਲੀਆਂ ਤੱਕ, ਬਸਤੀਆਂ ਤੱਕ ਜੁੜਿਆ ਹੋਇਆ। ਜਦੋਂ ਰਾਤ ਨੂੰ ਕਿਤੇ ਲੋੜ ਹੁੰਦੀ ਆ, ਜਾਂ ਸਰਪੰਚ ਕੰਮ ਆਉਂਦਾ ਜਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਕੰਮ ਆਉਂਦਾ। ਤੁਸੀਂ ਜਦੋਂ ਮਰਜ਼ੀ ਉਹਦੇ ਕੋਲ ਜਾ ਸਕਦੇ, ਉਹਦੀ ਬਾਂਹ ਮਰੋੜ ਸਕਦੇ ਵੀ ਸਾਡੇ ਨਾਲ ਚੱਲ ਜਾਂ ਸਾਡਾ ਕੰਮ ਕਰਾ। ਤੁਹਾਡੇ ਆਪਦੇ ਪਿੰਡ ਦਾ, ਤੁਹਾਡੇ ਆਪਦੇ ਵਿੱਚੋਂ ਹੈ ਔਰ ਵਧੀਆ ਮਿਹਨਤੀ ਸਾਡਾ ਨੌਜਵਾਨ ਸਾਥੀ। ਤੁਸੀਂ ਦੋ ਜਗ੍ਹਾ ਦੋ ਜਣਿਆਂ ਨੂੰ ਵੋਟਾਂ ਪਾਣੀਆਂ, ਇੱਕ ਆਪਦੇ ਬੱਚੇ ਨੂੰ, ਭਰਾ ਨੂੰ ਤੇ ਇੱਕ ਰਮਿੰਦਰ ਆਵਲੇ ਨੂੰ। ਇਹ ਵੋਟ ਸਿੱਧੀ ਮੇਰੇ ਕੋਲ ਜਾਣੀ ਹੈ। ਮੈਂ ਆਪਦੇ ਲਈ ਤੁਹਾਡੇ ਕੋਲ ਵੋਟਾਂ ਮੰਗਣ ਆਇਆ। ਆਪਾਂ ਤੁਸੀਂ ਮੌਕਾ ਦਿੱਤਾ, ਤਿੰਨ ਸਾਲ ਮੈਂ ਇੱਥੋਂ ਐਮਐਲਏ ਰਿਹਾ। ਪਿਛਲੀ ਵਾਰੀ ਇਲੈਕਸ਼ਨ ਲੜਨ ਦਾ ਮੌਕਾ ਨਹੀਂ ਮਿਲਿਆ, ਪਰ ਉਹ ਤਿੰਨ ਸਾਲ ਤੇ ਉਸ ਤੋਂ ਬਾਅਦ ਵੀ ਆ ਚਾਰ ਸਾਲ ਤੁਹਾਡੀ ਸੇਵਾ 'ਚ ਰਹੇ, ਕਦੀ ਗਏ ਨਹੀਂ ਛੱਡ ਕੇ। ਦੁੱਖ ਹੋਏ, ਸੁੱਖ ਹੋਏ, ਹਮੇਸ਼ਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ। ਔਰ ਇਸ ਤਰ੍ਹਾਂ ਇਹਦੀ ਜ਼ਿੰਮੇਵਾਰੀ ਵੀ ਮੈਂ ਲੈਣਾ, ਤੁਸੀਂ ਇਹਨੂੰ ਜਿਤਾ ਕੇ ਭੇਜੋ, ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਵੀ ਕਰੂਗਾ ਔਰ ਅਸੀਂ ਮਿਲ ਕੇ ਇਲਾਕੇ ਦੀ ਡਿਵੈਲਪਮੈਂਟ ਦੇ ਲਈ ਜੋ ਵੀ ਕਰ ਸਕਦੇ ਹੋਏ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਬਲਿਕ ਦੀ ਸੇਵਾ ਸਭ ਤੋਂ ਵੱਡੀ ਸੇਵਾ, ਮੈਂ ਹਮੇਸ਼ਾ ਕਹਿੰਦਾ, ਅਸੀਂ ਹਮੇਸ਼ਾ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।